ਲੁਧਿਆਣਾ ਦੇ ਜਲੰਧਰ ਬਾਈਪਾਸ ਸਥਿਤ ਡਾਕਟਰ ਅੰਬੇਡਕਰ ਭਵਨ ਵਿਖੇ ਸਮੁੱਚੇ ਦਲਿਤ ਸਮਾਜ ਦੇ ਆਗੂਆਂ ਵੱਲੋਂ ਬੀਤੀ 27 ਅਕਤੂਬਰ ਨੂੰ ਭਗਵਾਨ ਵਾਲਮੀਕੀ ਤੀਰਥ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਈ ਬੇਅਦਬੀ ਨੂੰ ਲੈ ਕੇ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਭਰ ਦੇ ਸਮੁੱਚੇ ਸੰਤ ਸਮਾਜ ਦੇ ਲੋਕਾਂ ਨੇ ਸ਼ਿਰਕਤ ਕੀਤੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਮੁੱਚੇ ਦਲਿਤ ਸਮਾਜ ਦੇ ਲੋਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਜਿਹੜੀ ਆ ਮੀਟਿੰਗ ਹੋਈ ਆ, ਜਿਹੜੀ 27 ਤਰੀਕ ਬੇਅਦਬੀ ਹੋਈ ਸੀ ਵਾਲਮੀਕੀ ਤੀਰਥ ਸਥਾਨ ਤੇ ਸਾਡੇ, ਜਿਹੜਾ ਸਾਡਾ ਧਾਰਮਿਕ ਸਥਾਨ ਆ, ਉਹਦੇ ਸੰਬੰਧ ਵਿੱਚ ਜਿਹੜੀ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਉਹਦੇ ਸੰਬੰਧ ਵਿੱਚ ਲੁਧਿਆਣਾ ਵਿੱਚ ਅੱਜ ਹੰਗਾਮਾ ਮੀਟਿੰਗ ਹੋਈ ਆ, ਜਿਸ ਵਿੱਚ ਪੂਰੇ ਪੰਜਾਬ ਦੇ, ਹਰਿਆਣਾ, ਯੂਪੀ ਤੱਕ ਦੇ ਬੰਦੇ ਮੀਟਿੰਗ 'ਚ ਆਏ ਤੇ ਸਾਡੇ ਸਮਾਜ ਦੇ ਜਿਹੜੇ ਸੰਤ ਆ, ਉਹਨਾਂ ਵੱਲੋਂ ਜਿਹੜਾ ਹੁਕਮ ਲਿਆ ਜਾਊਗਾ, ਅਸੀਂ ਉਹਨਾਂ ਦੀ ਪਾਲਣ ਕਰਾਂਗੇ। ਤੇ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜਿੰਨੀ ਜਲਦੀ ਹੋ ਸਕਦਾ ਜਿਹੜੇ ਬਾਬਿਆਂ ਨੇ ਬੇਅਦਬੀ ਕੀਤੀ ਆ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅਫਸਰ ਨਾਲ ਸੀ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਸਾਡੀ ਆਹੀ ਮੰਗ ਆ। ਤੇ ਜਿਵੇਂ ਸਾਡੇ ਵਾਲਮੀਕੀ ਸਮਾਜ ਦੇ ਜਿਹੜੇ ਵੱਡੇ ਲੀਡਰ ਆ ਜਾਂ ਸਾਡੇ ਸੰਤ ਆ, ਅਗਲੀ ਮੀਟਿੰਗ ਤੇ ਅਗਲੀ ਕਾਰਵਾਈ ਕੀ ਆ, ਉਹਨਾਂ ਜਿਹੜੀ ਸਾਨੂੰ ਦੱਸੂਗੇ, ਅਸੀਂ ਉਹਨਾਂ ਨਾਲ ਖੜਾਂਗੇ। ਸਾਡੀ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਖੜੂਗੀ, ਸਾਡੇ ਪੰਜਾਬ ਦੇ ਜਿੰਨੇ ਵੀ ਮੈਂਬਰ ਆ, ਸਾਰੇ ਉਹਨਾਂ ਦੇ ਨਾਲ ਖੜਨਗੇ। ਤੇ ਮੈਂ ਸਰਕਾਰ ਨੂੰ ਇੱਕ ਵਾਰ ਫੇਰ ਕਹਿਣਾ ਵਾਂ, 27 ਤਰੀਕ ਨੂੰ ਹੋਈ ਸੀ ਆ ਬੇਅਦਬੀ, ਅੱਜ 15 ਦਿਨ ਹੋ ਗਏ, ਹੱਲੇ ਤੱਕ ਸਰਕਾਰ ਸੁੱਤੀ ਪਈ ਆ। ਇਹ ਤੋਂ ਸਾਫ਼ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦਲਿਤਾਂ ਦੇ ਵਿਰੁੱਧ ਪਾਰਟੀ ਆ। ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਵੀ ਆਪਣੇ ਸੰਤ ਜਾਂ ਲੀਡਰ ਹੁਕਮ ਕਰਨਗੇ, ਆਪਾਂ ਉਹਨਾਂ ਦੀ ਪਾਲਣ ਕਰਾਂਗੇ ਤੇ ਉੱਥੇ ਪਹੁੰਚਾਂਗੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਡਾਕਟਰ ਅੰਬੇਡਕਰ ਭਵਨ ਜੋ ਲੁਧਿਆਣਾ ਵਿਖੇ, ਉਹਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਜਿਹੜੀ ਆ, ਵਾਲਮੀਕਨ ਸਮਾਜ ਦੇ ਵੱਖ-ਵੱਖ ਸੰਗਠਨਾਂ ਦੇ ਆਗੂ ਸਾਹਿਬਾਨ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਆਦਰਸ਼ ਮੁਖੀ ਸਾਡੇ ਸਤਿਕਾਰਯੋਗ ਦਰਸ਼ਨ ਧਨਰਾਵਨ ਸਾਹਿਬ, ਭਾਵਾ ਦਸ ਦੇ ਮੁਖੀ ਸਾਡੇ ਸਵਾਮੀ ਚੰਦਰਪਾਲ ਅਨਾਰਿਆ ਸਾਹਿਬ ਔਰ ਭਾਵਾ ਆਦਰਸ਼ ਦੇ ਮੁਖੀ ਜਿਹੜੇ ਆ ਰਿਸ਼ੀ ਸੰਤ ਲੰਕੇਸ਼ ਜੀ, ਇਹ ਸਾਰੇ ਬਹੁਤ ਵੱਡੀ ਗਿਣਤੀ 'ਚ ਵੱਖ-ਵੱਖ ਸੰਗਠਨਾਂ ਦੇ ਆਗੂ ਸਾਹਿਬਾਨ, ਸੰਤ, ਜ਼ਿੰਮੇਵਾਰ ਆਗੂ ਸਾਹਿਬਾਨ, ਯੂਨੀਅਨਾਂ ਦੇ ਆਗੂ ਸਾਹਿਬਾਨ, ਉਹ ਸਾਰੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਆ ਔਰ ਇੱਕ ਜੋ 27 ਅਕਤੂਬਰ ਨੂੰ ਪਾਵਨ ਵਾਲਮੀਕੀ ਤੀਰਥ ਤੇ ਬੇਅਦਬੀ ਹੋਈ ਹੈ ਔਰ ਉਹ ਜਿਹੜੀ ਬੇਅਦਬੀ ਹੋਈ ਆ, ਉਹਨੂੰ ਲੈ ਕੇ ਸਾਰਿਆਂ ਦੇ ਦਿਲਾਂ 'ਚ ਰੋਸ਼ ਹੈ ਔਰ ਖਾਸ ਕਰਕੇ ਸਰਕਾਰ ਦੇ ਪ੍ਰਤੀ, ਕਿਉਂਕਿ ਜਿਹੜਾ ਸ਼ਰਾਈਨ ਬੋਰਡ ਹੈ, ਉਹ ਸਰਕਾਰ ਦੇ ਅੰਡਰ ਹੈ। ਉਹਦੇ ਚੇਅਰਮੈਨ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਹੈ ਔਰ ਡਿਪਟੀ ਕਮਿਸ਼ਨਰ ਉਹਦੇ ਸਚਿਵ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਭੇਜੇ ਆ ਵੱਖੋ ਵੱਖ ਜ਼ਿਲ੍ਹਿਆਂ ਚੋਂ, ਵੱਖੋ ਵੱਖ ਪ੍ਰਾਂਤਾਂ ਚੋਂ, ਤਾਂ ਵੀ ਉਹ ਜੋ ਲੋਕ ਹੈ ਜਿਨ੍ਹਾਂ ਨੇ ਉੱਥੇ ਬੇਅਦਬੀ ਕਰੀ ਆ, ਉਹਨਾਂ ਦੇ ਉੱਤੇ FIR ਦਰਜ ਹੋਵੇ। ਔਰ ਜਿਹੜਾ ਪਾਵਨ ਵਾਲਮੀਕੀ ਤੀਰਥ ਹੈ, ਉਹ ਸਾਰਿਆਂ ਦਾ ਸਾਂਝਾ ਵਾ, ਉਹ ਕਿਸੇ ਇੱਕ ਸੰਸਥਾ ਦਾ ਨਹੀਂ ਹੈ, ਕਿਸੇ ਡੇਰੇ ਦਾ ਨਹੀਂ ਹੈ, ਉਹ ਪੂਰੇ ਸਮੁੱਚੇ ਵਾਲਮੀਕਨ ਸਮਾਜ ਜਿਹੜਾ ਪੂਰੀ ਦੁਨੀਆ ਦੇ ਵਿੱਚ ਰਹਿੰਦਾ ਵਾ, ਉਹ ਤੀਰਥ ਉਹਨਾਂ ਦਾ ਵਾ। ਤਾਂ ਇਸ ਕਰਕੇ ਭਾਵੇਂ ਝੰਡੇ ਦੀ ਗੱਲ ਆ, ਉਹ ਸਾਰੇ ਕੌਮ ਦੀ ਸਹਿਮਤੀ ਨਾਲ ਉੱਥੇ ਲੱਗਣਾ ਚਾਹੀਦਾ। ਔਰ ਜੋ ਉੱਥੇ ਝੰਡਾ ਧੱਕੇ ਨਾਲ ਲਾਇਆ ਗਿਆ, ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਦੁਬਾਰਾ ਵੀ ਕਿ ਜਿਹੜੇ ਸਾਡੇ ਸੰਤ ਆ ਜਾਂ ਬਾਬਾ ਜੀ ਉੱਥੇ ਬੈਠੇ ਆ, ਸਨਮਾਨ ਨਾਲ ਉਹ ਝੰਡੇ ਨੂੰ ਆਪਣੇ ਜੋ ਡੇਰਾ ਵਾ ਉੱਥੇ ਲੈ ਕੇ ਜਾਣ। ਔਰ ਉਸ ਤੋਂ ਬਾਅਦ ਇੱਕ ਸੰਤਾਂ ਦੀ, ਧਰਮ ਸਮਾਜੀ ਵੀਰਾਂ ਦੀ ਸਭ ਦੀ ਮੀਟਿੰਗ ਹੋਵੇ ਇਕੱਠੀ, ਇਕੱਠੇ ਬਹਿ ਕੇ ਜੋ ਵੀ ਸਹਿਮਤੀ ਨਾਲ ਝੰਡਾ ਪਾਸ ਹੁੰਦਾ ਵਾ, ਉਹ ਉੱਥੇ ਝੰਡਾ ਚੜ੍ਹਾਇਆ ਜਾਵੇ। ਦੂਜਾ, ਜਦੋਂ ਤੀਰਥ ਵਿਕਾਸ ਬੋਰਡ ਬਣਿਆ ਸੀ, ਉਸ ਵੇਲੇ ਪਾਵਨ ਸੱਤਿਆ ਚਿੰਨ੍ਹ ਸਰਕਾਰ ਵੱਲੋਂ ਔਰ ਧਰਮ ਸਮਾਜ ਵੱਲੋਂ ਪਾਸ ਹੋਇਆ ਸੀ। ਉਹ ਪਾਵਨ ਸੱਤਿਆ ਚਿੰਨ੍ਹ ਬਣੇ ਹੋਏ ਆ ਉੱਥੇ। ਇੱਕ ਉੱਥੇ ਉਹ ਚਿੰਨ੍ਹ ਜਿਹੜਾ ਵਾ ਸਾਡਾ ਧਾਰਮਿਕ ਚਿੰਨ੍ਹ ਆ, ਪਾਵਨ ਸੱਤਿਆ ਚਿੰਨ੍ਹ, ਉਹ ਉੱਥੇ ਲਾਇਆ ਜਾਵੇ। ਉਸ ਤੋਂ ਇਲਾਵਾ ਅੱਜ ਸਰਬ ਸਹਿਮਤੀ ਨਾਲ ਇੱਕ ਫੈਸਲਾ ਵੀ ਹੋਣਾ ਕਿ ਪਾਵਨ ਵਾਲਮੀਕੀ ਤੀਰਥ ਤੇ ਜਿਹੜਾ ਸਾਰਾ ਸਮਾਜ, ਵਾਲਮੀਕਨ ਸਮਾਜ ਜਾ ਕੇ ਪ੍ਰਮਾਤਮਾ ਦੇ ਤੀਰਥ ਤੇ ਉੱਥੇ ਪਛਤਾਪ ਉੱਥੇ ਕਰੇਗਾ, ਮਾਫੀ ਮੰਗੇਗਾ ਇਹ ਗੱਲ ਨੂੰ ਜਾ ਕੇ ਕਿ ਪ੍ਰਮਾਤਮਾ, ਸਾਡੇ ਜਿੰਦੇ ਜੀ ਉੱਥੇ ਜੋ ਬੇਅਦਬੀ ਹੋਈ ਆ, ਉਹਨੂੰ ਸਾਨੂੰ ਮਾਫ ਕਰਨਾ। ਉਹਦੀ ਅੱਜ ਡੇਟ ਜਿਹੜੀ ਆ, ਉਰੇ ਸਰਬ ਸਹਿਮਤੀ ਨਾਲ ਸਾਰੇ ਸੰਤਾਂ ਦੀ ਦੁਬਾਰਾ ਔਰ ਸਾਰੇ ਵੱਖੋ ਵੱਖ ਸੰਗਠਨਾਂ ਦੇ ਦੁਬਾਰਾ ਉਹ ਤੈਅ ਕੀਤੀ ਜਾਣੀ ਹੈ। ਔਰ ਮੇਰਾ ਖਿਆਲ, ਮੈਂ ਆਪਣੇ ਵੱਲੋਂ ਵੀ ਕਿਹਾ ਸੀ ਸਾਰਿਆਂ ਨੂੰ ਵੀ 1 ਦਸੰਬਰ ਨੂੰ ਪਾਵਨ ਵਾਲਮੀਕੀ ਮੂਰਤੀ ਜਿਹੜੀ ਆ, ਉਹਦਾ ਜਿਹੜਾ ਉਦਘਾਟਨ ਹੋਇਆ ਸੀ, ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ 1 ਦਸੰਬਰ ਨੂੰ ਸਥਾਪਿਤ ਹੋਈ ਸੀ। ਤਾਂ ਮੈਂ ਆਪਣੇ ਵੱਲੋਂ ਸਿਫਾਰਿਸ਼ ਵੀ ਕਰੀ ਆ, ਸਾਰੇ ਸੰਤਾਂ ਨੂੰ ਬੇਨਤੀ ਵੀ ਕਰੀ ਆ ਵੀ 1 ਦਸੰਬਰ ਨੂੰ ਸਾਨੂੰ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਉੱਥੇ ਮਾਫੀ ਮੰਗਣੀ ਚਾਹੀਦੀ ਔਰ ਸ਼ਾਂਤੀਪੂਰਵਕ, ਔਰ ਉੱਥੇ ਨਾ ਕਿਸੇ ਰੰਗ ਦਾ ਕੋਈ ਝੰਡਾ ਲੈ ਕੇ ਜਾਏਗਾ, ਨਾ ਕੋਈ ਕਿਸੇ ਤਰ੍ਹਾਂ ਦਾ ਸਰੋਪਾ ਲੈ ਕੇ ਜਾਏਗਾ। ਸਾਰੇ ਅਸੀਂ ਵਾਲਮੀਕਨ ਕੌਮ ਦੇ, ਵਾਲਮੀਕੀ ਮਹਾਰਾਜ ਦੇ ਅਸੀਂ ਸਨਮਾਨਜਨਕ ਪੂਰੇ ਉਹਨਾਂ ਦੇ ਅਸੀਂ ਚਰਨਾਂ 'ਚ ਅਰਦਾਸ ਕਰਨੀ ਜਾ ਕੇ ਕਿ ਪ੍ਰਮਾਤਮਾ, ਅਸੀਂ ਤੁਹਾਡੇ ਬੱਚੇ ਹਾਂ, ਜੇ ਸਾਡੇ ਤੋਂ ਕੋਈ ਭੁੱਲ ਹੋ ਗਈ ਹੈ, ਸਾਨੂੰ ਮਾਫ ਕਰਨਾ। ਇੱਕ ਵਾਰੀ ਫੇਰ ਮੈਂ ਵੱਖੋ ਵੱਖ ਜ਼ਿਲ੍ਹਿਆਂ ਚੋਂ, ਵੱਖ-ਵੱਖ ਪ੍ਰਾਂਤਾਂ ਚੋਂ ਜਿੰਨੇ ਵੀ ਸਤਿਕਾਰਯੋਗ ਵੀਰ ਰਾਤ ਦੇ ਚੱਲੇ ਹੋਏ ਸੀ, ਸਾਡੇ ਆਗੂ ਸਾਹਿਬਾਨ ਆਏ ਆ, ਉਹਨਾਂ ਦਾ ਅੰਬੇਡਕਰ ਭਵਨ ਲੁਧਿਆਣਾ ਦੇ ਵਿੱਚ ਪਹੁੰਚਣ ਤੇ ਮੈਂ ਜੀ ਆਇਆਂ ਨੂੰ ਕਹਿੰਦਾ, ਮੈਂ ਧੰਨਵਾਦ ਕਰਦਾ ਵਾਂ, ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਪਿਛਲੇ ਦਿਨੀਂ 27 ਅਕਤੂਬਰ ਨੂੰ ਸਾਡੇ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਜਿਹੜੀ ਬੇਅਦਬੀ ਹੋਈ ਹੈ ਨਾਥ ਸੰਪਰਦਾਇ ਵੱਲੋਂ, ਉੱਥੇ ਝੰਡੇ ਨੂੰ ਲੈ ਕੇ ਇੱਕ ਪਰਮਾਤਮਾ ਦੇ ਜਿੱਥੇ ਸਾਡਾ ਸਰੂਪ ਪਿਆ ਵਾ, ਉਹਦੇ ਪਰਮਾਤਮਾ ਦੇ ਸਿਰ ਤੇ ਪੱਗ ਬੰਨ੍ਹੀ ਗਈ ਜਾਂ ਉੱਥੇ ਚੱਪਲਾਂ ਲੈ ਕੇ ਗਏ ਹੈ ਜਾਂ ਹਥਿਆਰ ਲੈ ਕੇ ਗਏ ਹੈ, ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਸਮੁੱਚਾ ਵਾਲਮੀਕੀ ਸਮਾਜ ਹੈ, ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਅੱਜ ਇੱਥੇ ਲੁਧਿਆਣੇ ਦੀ ਪਵਿੱਤਰ ਧਰਤੀ ਤੇ ਸਾਰੇ ਇਕੱਠੇ ਹੋਏ ਹੈ ਤੇ ਇੱਥੇ ਠੋਸ ਜਿਹੜਾ ਸਾਡੇ ਵੱਲੋਂ ਇੱਕ ਸਾਡੇ ਸੰਤ ਗਣਾਂ ਵੱਲੋਂ ਤੇ ਸਾਡੇ ਜਿਹੜੇ ਸੰਗਠਨਾਂ ਦੇ ਆਗੂ ਹੈ, ਉਹਨਾਂ ਵੱਲੋਂ ਇੱਕ ਨਿਰਣੈ ਲਿੱਤਾ ਜਾਊਗਾ, ਚਾਹੇ ਉਹ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਹੋਵੇ ਜਾਂ ਕੋਈ ਟੋਲ ਪਲਾਜ਼ਾ ਰੋਕਣ ਦਾ ਹੋਵੇ ਜਾਂ ਸਾਡੇ ਸਮਾਜ ਵੱਲੋਂ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਜਾਊਗੀ ਅੱਜ, ਉਹਦੇ ਤੇ ਇਨ ਬਿਨ ਸਾਡਾ ਵਾਲਮੀਕੀ ਸਮਾਜ ਪਾਲਣਾ ਕਰੂਗਾ। ਸਾਡੇ ਸੰਤ ਸਮਾਨਾਂ ਦੇ ਜਿਹੜਾ ਇੱਥੋਂ ਅੱਜ ਡਿਸੀਜਨ ਲਿੱਤਾ ਜਾਊਗਾ ਮੀਟਿੰਗ ਦਾ।
ਸਰ, ਅੱਜ ਜਿਵੇਂ ਤੁਹਾਡੀ ਕੋਈ ਮੀਟਿੰਗ ਹੈ ਸ਼ਾਂਤੀਪੂਰਵਕ ਸੀ, ਤੁਹਾਡੀ ਕੋਈ ਸਰਕਾਰੀ ਅਧਿਕਾਰੀ, ਕੋਈ ਐਮਐਲਏ, ਕਿਸੇ ਮੰਤਰੀ ਨਾਲ ਕੋਈ ਗੱਲਬਾਤ ਹੋਈ ਹੈ ਵੀ ਅਗਲੀ ਤੁਹਾਡੀ ਰਣਨੀਤੀ ਕੀ ਕਿਸ ਤਰ੍ਹਾਂ ਤਿਆਰ ਕੀਤੀ ਜਾਵੇ?
ਪ੍ਰਸ਼ਾਸਨ ਨਾਲ ਲਗਾਤਾਰ ਵਾਰਤਾਲਾਪ ਤਾਂ ਚੱਲਦਾ ਵੈ, ਕਿਉਂਕਿ ਕੋਈ ਵੀ ਸਮੱਸਿਆ ਦਾ ਹੱਲ ਹੈ ਕੋਈ ਉਗਰ ਨਹੀਂ, ਘੱਟੋ ਘੱਟ ਵਾਰਤਾ ਵੀ ਚੱਲਦੀ ਰਹਿਣੀ ਚਾਹੀਦੀ ਹੈ। ਸਾਡੀ ਪ੍ਰਸ਼ਾਸਨ ਨਾਲ ਵੀ ਵਾਰਤਾ ਚੱਲ ਰਹੀ ਹੈ। ਜਿੱਥੇ ਕਿਤੇ ਸਾਨੂੰ ਲੱਗੂਗਾ ਕਿ ਸਾਡੇ ਵਾਲਮੀਕੀ ਸਮਾਜ ਦੇ ਹੱਕ ਦੇ ਵਿੱਚ, ਸਾਡੇ ਤੀਰਥ ਦੇ ਹੱਕ ਦੇ ਵਿੱਚ ਕੋਈ ਵਧੀਆ ਡਿਸੀਜਨ ਆਊਗਾ ਤੇ ਅਸੀਂ ਬੈਠ ਕੇ ਗੱਲ ਕਰਨ ਨੂੰ ਵੀ ਤਿਆਰ ਹੈ। ਕੋਈ ਇੱਦਾਂ ਦੀ ਗੱਲ ਨਹੀਂ। ਸਾਨੂੰ ਸਰਕਾਰ ਚਾਹਵੇ ਦੋਨਾਂ ਧਿਰਾਂ ਨੂੰ ਬਿਠਾ ਕੇ ਜੇ ਕੋਈ ਗੱਲ ਕਰਨਾ ਚਾਹੁੰਦੀ ਹੈ, ਅਸੀਂ ਤਾਂ ਤਿਆਰ ਹਾਂ ਜੀ। ਪੂਰਾ ਪੰਜਾਬ ਜੇ ਅੱਜ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਵੀਰ ਆਏ ਨੇ, ਇਹ ਇਹਨਾਂ ਦੇ ਵਿੱਚ ਰੋਸ ਹੈ ਜਿਹੜਾ ਸਰਕਾਰ ਨੇ ਵੀ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ ਤੇ ਉਹਦੇ ਸਮਾਜ ਦੇ ਵਿੱਚ ਵੀ ਵਿਰੋਧ ਹੈ। ਘੱਟੋ ਘੱਟ ਸਰਕਾਰ ਨੂੰ ਇੱਕ ਦੋਨਾਂ ਨੂੰ ਬਿਠਾ ਕੇ ਜਿਹੜਾ ਕੋਈ ਰਣਨੀਤੀ ਇੱਦਾਂ ਦੀ ਅਪਣਾਉਣੀ ਚਾਹੀਦੀ ਸੀ, ਜਿਹੜੇ ਉਹਨਾਂ ਦੀ ਵੀ ਰਹਿ ਜਾਵੇ, ਸਾਡੇ ਸਮਾਜ ਦੀ ਵੀ ਰਹਿ ਜਾਵੇ। ਇੱਕ ਮੰਚ ਤੇ ਹਾਲੇ ਤੱਕ ਵੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਪ੍ਰਯਾਸ ਨਹੀਂ ਕੀਤਾ ਗਿਆ।
27 ਤਰੀਕ ਨੂੰ ਜੋ ਭਗਵਾਨ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਜੋ ਬੇਅਦਬੀ ਹੋਈ ਹੈ, ਅਸੀਂ ਉਹਦੀ ਘੋਰ ਨਿੰਦਿਆ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਰਕਾਰ ਕੁੰਭਕਰਨ ਦੀ ਨੀਂਦ ਤੋਂ ਜਾਗੇ, ਤਾਂ ਜੋ ਵਾਲਮੀਕੀ ਸਮਾਜ ਨੂੰ ਜੇ ਇਗਨੋਰ ਕੀਤਾ ਜਾਏਗਾ, ਸਾਲ ਬਾਅਦ ਇਲੈਕਸ਼ਨ ਹੈ, ਮੂੰਹ ਤੋੜਵਾਂ ਜਵਾਬ ਦੇਵਾਂਗੇ।
ਸੰਜੀਵ ਜੀ, ਤੁਹਾਡੇ ਸਮਾਜ ਦੇ ਲੋਕ ਚੇਅਰਮੈਨ ਹੈ, ਫਿਰ ਵੀ ਉਹਨਾਂ ਦੀ ਸਰਕਾਰ ਹੈ, ਫਿਰ ਵੀ ਕਾਰਵਾਈ ਨਹੀਂ ਹੋਈ, ਫਿਰ ਵੀ ਤੁਹਾਡੇ ਨਾਲ ਕਿਤੇ ਵਿਤਕਰਾ ਕੀਤਾ ਜਾ ਰਿਹਾ।
ਹੋ ਸਕਦਾ ਚੇਅਰਮੈਨਾਂ ਦੀ ਕੋਈ ਆਪਣੀ ਮਜਬੂਰੀ ਹੋਵੇ ਜਾਂ ਉਸ ਮੈਂ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਨਾਂ ਲੋਕਾਂ ਦੀ ਸਰਕਾਰ ਦੀ ਮਜਬੂਰੀ ਹੋ ਸਕਦੀ, ਕੋਈ ਹੋਰ ਮਜਬੂਰੀ ਹੋ ਸਕਦੀ ਹੈ। ਇਸ ਕਰਕੇ ਬਾਕੀ ਪੂਰਾ ਸਮਾਜ ਨਾਲ ਆ ਔਰ ਵਾਲਮੀਕੀ ਤੀਰਥ ਨਾਲ ਸਾਡੀ ਆਸਥਾ ਜੁੜੀ ਹੋਈ, ਪੂਰੇ ਦੇਸ਼ ਦੀ ਆਸਥਾ ਜੁੜੀ ਹੋਈ ਆ। ਅਸੀਂ ਵਾਲਮੀਕੀ ਤੀਰਥ ਅੰਮ੍ਰਿਤਸਰ ਲਈ ਲੜਨ ਮਰਨ ਨੂੰ ਤਿਆਰ ਹਾਂ। ਜਦੋਂ ਸਾਨੂੰ ਕਾਲ ਆਊਗੀ, ਅਸੀਂ ਤਤਪਰ ਹਾਂ। ਹਰ ਟਾਈਮ 24 ਘੰਟੇ ਜਦੋਂ ਮਰਜ਼ੀ ਕਾਲ ਆ ਜਾਵੇ, ਅਸੀਂ ਤੀਰਥ ਨਾਲ ਜੁੜੇ ਹੋਏ ਹਾਂ। ਸੋ ਬਹੁਤ ਬਹੁਤ ਧੰਨਵਾਦ।